ਸਤਿਕਾਰਯੋਗ ਹੰਸ ਸਰੋਤਿਓ, ਸੂਬੇ ਨੇ ਜਿੱਥੇ ਲਾਲਚ ਦਿੱਤਾ, ਲੋਭ ਦਿਖਾਇਆ ਕਿ ਐ ਦੁਲਾਰਿਓ, ਆ ਬਾਗ ਵਿੱਚ ਜਿਹੜੀਆਂ ਸੁਨਹਿਰੀ ਕਲਸਾਂ ਵਾਲੀਆਂ ਕੋਠੀਆਂ, ਇਹਦੇ ਤੁਸੀਂ ਮਾਲਕ ਹੋਵੋਗੇ। ਆਪਣੀਆਂ ਦੋਨੋਂ ਸੁੰਦਰ ਲੜਕੀਆਂ ਤੁਹਾਡੇ ਨਾਲ ਨਿਕਾਹ ਦੇਵਾਂਗਾ। ਜਿਤਨੀ ਸਰਕਾਰ ਤੁਹਾਡੀ ਦੁਸ਼ਮਣ ਹੈ, ਸਾਰੀ ਖੈਰ ਖੁਆਹ ਹੋ ਜਾਵੇਗੀ। ਰਾਜ ਭੋਗੋਗੇ, ਸੁਖ ਮਾਣੋਗੇ। ਇਸ ਕਰਕੇ ਮੈਨੂੰ ਤੁਹਾਡੇ ਤੇ ਬੜਾ ਤਰਸ ਹੈ, ਬੜਾ ਰਹਿਮ ਹੈ। ਤੁਸੀਂ ਬੜੇ ਹੋ ਹੋਣਹਾਰ ਬੱਚੇ ਹੋ, ਵੱਡੇ ਹੋ ਕੇ ਪਤਾ ਨਹੀਂ ਕੌਮ ਦਾ ਕੀ ਕੁਝ ਸਵਾਰੋਗੇ। ਸਰੋਤੇ ਸੱਜਣੋ, ਸੂਬੇ ਨੇ ਜਦ ਇੱਥੋਂ ਵੱਧਦਾ ਵੱਧਦਾ ਗੁਰ ਕੀ ਨਿੰਦਾ ਸੁਣੇ ਨਾ ਕਾਨ, ਇਹ ਗੱਲ ਕਹੀ, ਤੁਹਾਡੇ ਪਿਤਾ ਜੀ ਦੀ ਕੁਤਾਹੀ ਹੈ, ਫਿਰੇ ਡਾਕੇ ਮਾਰਦਾ ਗੋਬਿੰਦ ਸਿੰਘ ਜੀ, ਮੌਤ ਮੁੱਲ ਲੈਂਦੇ ਕਮਲੇ ਨਿਹੰਗ ਜੀ, ਫਿਰੇ ਗੁਰੂ ਲੋਕਾਂ ਦਾ ਧਰਮ ਛੀਨਦਾ, ਪੜ੍ਹੋ ਕਾਕਾ ਕਲਮਾ ਇਲਾਹੀ ਦੀਨ ਦਾ। ਇਸ ਤੋਂ ਬਾਅਦ ਇੱਕ ਹੋਰ ਵੱਡੀ ਗੱਲ ਕਹਿਤੀ, ਮਿਆਨ ਚੋਂ ਸਰਰ ਕਰਦੀ ਤਲਵਾਰ ਸੂਤੀ ਤੇ ਇਹ ਗੱਲ ਕਹਿਤੀ ਵੀ ਜੇ ਮੇਰੀਆਂ ਸਾਰੀਆਂ ਗੱਲਾਂ ਨਾ ਮੰਨੋਗੇ, ਫਿਰ ਤੁਹਾਡਾ ਇੱਕੋ ਇੱਕ ਦਾਰੂ ਇਹ ਹੈ, ਰਜਬ ਅਲੀ ਐਤਨੀ ਸੁਣਾਤੀ ਹਾਰ ਕੇ, ਦੋਨੋਂ ਸੀਸ ਲਾਹ ਦੂੰ ਤਲਵਾਰ ਮਾਰ ਕੇ। ਮੰਨ ਲਓ ਹੁਕਮ ਜੇ ਇਰਾਦਾ ਜੀਣ ਦਾ, ਪੜ੍ਹੋ ਕਾਕਾ ਕਲਮਾ ਇਲਾਹੀ ਦੀਨ ਦਾ। ਬਾਜਾਂ ਵਾਲੇ ਪਾਤਸ਼ਾਹ ਦੇ, ਸ਼ਹਿਨਸ਼ਾਹ ਦੇ ਦੁਲਾਰੇ ਹੱਸ ਪਏ, ਕਹਿਣ ਲੱਗੇ, ਸੂਬਿਆ ਜੇ ਅਸੀਂ ਮੁਸਲਮਾਨ ਬਣ ਜਾਈਏ, ਸੱਚਮੁੱਚ ਹੀ ਅਸੀਂ ਬਚ ਜਾਵਾਂਗੇ? ਤੇ ਬੜਾ ਤਿੜਕੇ ਕਿਹਾ, ਹਾਂ ਕਾਕਿਓ, ਇਹੀ ਤਾਂ ਮੈਂ ਗੱਲ ਕਹਿਣਾ, ਫਿਰ ਤੁਸੀਂ ਕਾਲ ਤੋਂ ਬਚ ਸਕਦੇ ਐ, ਮੌਤ ਤੋਂ ਬਚ ਜਾਓਗੇ। ਸੂਬਿਆ ਕਿੰਨਾ ਚਿਰ ਬਚਾਂਗੇ? ਆਖਰ ਕਲਯੁਗ ਦੇ ਵਿੱਚ ਸਭ ਤੋਂ ਜ਼ਿਆਦਾ ਤੋਂ ਜ਼ਿਆਦਾ ਜੀਵ ਦੀ ਉਮਰ 100 ਸਾਲ ਹੈ। ਅਸੀਂ ਜ਼ਿਆਦਾ ਤੋਂ ਜ਼ਿਆਦਾ 100 ਸਾਲ ਜੀਵਾਂਗੇ ਨਾ, ਤੇ 100 ਸਾਲ ਜਿਉਂ ਕੇ ਫਿਰ ਕੀ ਸਾਨੂੰ ਡਿਪਲੋਮਾ ਮਿਲ ਜਾਵੇਗਾ? ਜਿਹੜੀ ਗੱਲ ਅੱਜ ਹੈ, ਜੇ ਅਸੀਂ ਆਪਣੇ ਧਰਮ ਨੂੰ ਕਲੰਕਿਤ ਕਰਕੇ ਮਰ ਜਾਈਏ, ਭਾਵੇਂ 100 ਸਾਲ ਨੂੰ ਮਰੀਏ, ਤੇ ਸਾਡਾ ਜਿਉਣ ਦਾ ਧਰਮ ਕੀ ਹੈ ਤੇ ਸਾਨੂੰ ਮਿਲੇਗਾ ਕੀ? ਜੇ ਅਸੀਂ ਅਣਖ ਦੀ ਮੌਤ ਆਪਣਾ ਧਰਮ ਬਚਾ ਕੇ ਅੱਜ ਹੀ ਮਰ ਜਾਈਏ, ਤਾਂ ਅਸੀਂ ਏਡੀ ਵੱਡੀ ਕਮਾਈ, ਏਡੀ ਵੱਡੀ ਕਿਰਤ ਤਾਂ 100 ਸਾਲ ਜਿਉਂ ਕੇ ਕਰ ਨਹੀਂ ਸਕਦੇ। ਸੂਬੇ ਦੇ ਕੰਨ ਖੁੱਲ੍ਹੇ, ਛੋਟੇ ਬੱਚੇ ਗੱਲਾਂ ਬਹੁਤ ਵੱਡੀਆਂ ਕਰ ਗਏ, ਇਸ ਗੱਲ ਦਾ ਜਵਾਬ ਹੀ ਨਹੀਂ ਸੀ। ਉਹ ਆਂਹਦੇ, ਗੱਲ ਸੁਣ, ਜਿਹੜੀ ਤੂੰ ਗੱਲ ਇਹ ਕਹੀ ਹੈ, ਇਸਲਾਮ ਧਰਮ ਬੜਾ ਪਾਕ ਧਰਮ ਹੈ, ਖੁਦਾ ਨੂੰ ਬੜਾ ਪਿਆਰਾ ਧਰਮ ਹੈ। ਉਹਦਾ ਜਿਹੜਾ ਰੱਬ ਆ ਤੁਹਾਡਾ, ਤੁਸੀਂ ਉਹਨੂੰ ਠੇਕੇ ਤੇ ਲਿਆ। ਦੂਸਰੀ ਮਨੁੱਖਤਾ ਉਹ ਰੱਬ ਨੇ ਨਹੀਂ ਸਾਜੀ? ਦੂਸਰੇ ਧਰਮਾਂ ਦਾ ਰੱਬ ਹਮਦਰਦ ਨਹੀਂ? ਦੂਸਰੇ ਧਰਮ ਰੱਬ ਨੂੰ ਪਿਆਰੇ ਨਹੀਂ? ਉਹ ਆਂਹਦਾ ਤਾਂ ਵੱਖਰੀ ਗੱਲ ਹੈ। ਸੂਬਿਆ ਕਿਹੜੀ ਗੱਲ ਕਰਨ ਲੱਗਾ? ਕਹਿੰਦੇ ਕਲਮਾ ਪੜ੍ਹੋ, ਵਜੀਦ ਖਾਂ ਸੁਣਾ ਦਿੱਤਾ, ਅੱਗੋਂ ਨੌ ਨਿਹਾਲਾਂ ਨੇ ਜਵਾਬ ਆ ਦਿੱਤਾ। ਉਹ ਸਾਫ਼ ਗੱਲ ਕਰੀ, ਮੰਨਣੀ ਘਰੋੜ ਨਹੀਂ, ਅਮਲਾਂ ਦੀ ਲੋੜ, ਝਗੜਿਆਂ ਦੀ ਲੋੜ ਨਹੀਂ। ਤੁਸੀਂ ਉਤਲੇ ਮਨੋਂ ਨਮਾਜ਼ ਪੜ੍ਹਦੇ, ਤਾਂ ਹੀ ਜਾਂਦੇ ਦਿਲਾਂ ਤੇ ਜੰਗਾਲ ਚੜ੍ਹਦੇ।
ਬੀਜਦੇ ਕਿਕਰੀਆਂ ਉੱਗਣ ਬੋਹੜ ਨਹੀਂ, ਅਮਲਾਂ ਦੀ ਲੋੜ ਝਗੜਿਆਂ ਦੀ ਲੋੜ ਨਹੀਂ। ਮੀਏ ਹੌਲੀ ਸਿੱਖ ਗਾਉਂਦੇ ਨਾਲ ਸਾਜ਼ ਦੇ, ਇੱਕੋ ਮਾਅਨੇ ਹੁੰਦੇ ਦੋਹਾਂ ਦੀ ਨਵਾਜ਼ ਦੇ। ਬੀਜਦੇ ਕਿਕਰੀਆਂ ਉੱਗਣ ਬੋਹੜ ਨਹੀਂ, ਅਮਲਾਂ ਦੀ ਲੋੜ ਝਗੜਿਆਂ ਦੀ ਲੋੜ ਨਹੀਂ। ਮੋਮਨ ਖੈਰਾਤ ਦੇ ਜ਼ਕਾਤ ਅੱਡ ਦੀ। ਪਿਆਰਿਓ, ਬਹੁਤ ਸਾਰੇ ਇਸ ਧਰਮੀ ਇਸ ਗੱਲ ਤੋਂ ਜਾਣੂ ਹੋਵੋਗੇ। ਮੁਸਲਮਾਨ ਕਹਿੰਦੇ ਐ ਕਿ 100 ਚੋਂ 2.5 ਰੁਪਈਏ ਕੱਢਣੇ ਚਾਹੀਦੇ ਆ ਰੱਬ ਦੇ ਨਾਂ ਤੇ ਪੁੰਨ ਵਾਸਤੇ, ਧਰਮ ਦੇ ਲੇਖੇ। 40 ਰੁਪਈਆਂ ਚੋਂ 1 ਰੁਪਈਆ, 100 ਚੋਂ 2.5 ਹੋ ਗਏ, ਉਹਨਾਂ ਦੀ ਜ਼ਕਾਤ ਹੈ 2.5 ਰੁਪਈਏ 100 ਚੋਂ। ਉਹ ਆਂਹਦੇ ਤੁਹਾਡੇ 2.5 ਤੇ ਸਾਡੇ 10। ਤੁਹਾਡਾ ਧਰਮ ਤਾਂ ਕਹਿੰਦਾ 100 ਚੋਂ ਧਰਮ ਦੇ ਨਾਂ ਤੇ 2.5 ਰੁਪਈਏ ਕੱਢੋ 100 ਚੋਂ, ਪਰ ਸਿੱਖ ਧਰਮ ਕਹਿੰਦਾ ਦਸਵੰਧ ਕੱਢੋ, ਦਸਵਾਂ ਹਿੱਸਾ 100 ਚੋਂ 10। ਫਿਰ ਇਹ ਦੱਸ ਸੂਬਿਆ, ਮੋਮਨ ਜ਼ਕਾਤ ਦੇ ਖੁਰੈਤ ਅੱਡ ਦੀ, ਸਿੱਖ ਕੌਮ ਦਸਵਾਂ ਦਸੌਂਧ ਕੱਢਦੀ। ਉਹ ਨੀਤ ਦੇਖੇ ਰੱਬ ਨੂੰ ਧਨਾਂ ਦੀ ਥੋੜ ਨਹੀਂ, ਅਮਲਾਂ ਦੀ ਲੋੜ ਝਗੜਿਆਂ ਦੀ ਲੋੜ ਨਹੀਂ। ਉਹ ਸੂਬਿਆ, ਰੱਬ ਨੂੰ ਤੁਸੀਂ ਲਾਲਚੀ ਬਣਾ ਲਿਆ। ਰੱਬ ਤਾਂ ਸਾਰੀਆਂ ਦਾਤਾਂ ਮਨੁੱਖਤਾ ਨੂੰ ਦੇਣ ਵਾਲਾ ਹੈ, ਤੇ ਤੁਸੀਂ ਕਹਿੰਦੇ ਆ ਰੱਬ ਮੰਗਤਾ ਹੈ। ਇਹ ਤਾਂ ਤੁਸੀਂ ਗੱਲ ਹੀ ਉਲਟ ਕਰਦੇ ਆ। ਇਹ ਤਾਂ ਗੱਲ ਇਉਂ ਹੈ ਜਿਵੇਂ ਕੋਈ ਬਜ਼ੁਰਗ ਬਾਬਾ ਜਾਂਦਾ ਸ਼ਹਿਰ ਨੂੰ, ਆਪਣੇ ਪੋਤਰੇ ਪੋਤਰੀਆਂ ਵਾਸਤੇ ਫਰੂਟ ਲਿਆਉਂਦਾ, ਹੋਰ ਆਪਣੀਆਂ ਰੀਝਾਂ ਪੂਰੀਆਂ ਕਰਨ ਲਈ ਬੜੀਆਂ ਚੀਜ਼ਾਂ ਲਿਆਉਂਦਾ, ਉਹ ਆਪਣੀ ਸੰਤਾਨ ਨੂੰ ਵੰਡ ਦਿੰਦਾ ਹੈ। ਤੇ ਫਿਰ ਉਹ ਕਹਿੰਦਾ, ਪੁੱਤਰ, ਹੁਣ ਤੁਸੀਂ ਮੈਨੂੰ ਵੀ ਕੁਝ ਨਾ ਕੁਝ ਦੇ ਦਿਓ। ਉਹ ਪਿਆਰ ਦੇਖਦਾ ਕਿ ਮੇਰੇ ਨਾਲ ਬੱਚੇ ਵਫਾਦਾਰ ਕਿਹੜੇ ਐ। ਫਿਰ ਜਿਹੜੇ ਤਾਂ ਨੇਕ ਸੰਤਾਨ ਹੁੰਦੀ, ਉਹਦੇ ਬਾਪੂ ਤੇਰਾ ਦਿੱਤਾ ਤਾਂ ਖਾਂਦੇ ਆ, ਤੂੰ ਹੀ ਸਾਨੂੰ ਦਿੱਤਾ, ਭਾਵੇਂ ਸਾਰਾ ਲੈ ਲੈ। ਫਿਰ ਉਹ ਜਿਹੜਾ ਬਾਬਾ ਗਦਗਦ ਹੋ ਜਾਂਦਾ ਹੈ। ਪਿਆਰੋ, ਇਸੇ ਤਰ੍ਹਾਂ ਰੱਬ ਤਾਂ ਸਾਡੀ ਭਾਵਨਾ ਵੇਖਦਾ, ਅਸੀਂ ਰੱਬ ਨੂੰ ਦੇਣ ਜੋਗਰੇ ਕੀ ਆ? ਰੱਬ ਤਾਂ ਸਾਰੀਆਂ ਦਾਤਾਂ ਮਨੁੱਖਤਾ ਨੂੰ ਦੇਣ ਵਾਲਾ ਹੈ। ਸੋ ਸਾਹਿਬਜ਼ਾਦੇ ਕਹਿੰਦੇ, ਸੂਬਿਆ, ਰੱਬ ਮਾਇਆ ਦਾ ਭੁੱਖਾ ਨਹੀਂ, ਉਹ ਤਾਂ ਭਾਵਨਾ ਦਾ ਭੁੱਖਾ ਹੈ। ਤੇ ਅਗਲੀ ਗੱਲ ਕੀ ਕਹਿੰਦੇ ਆ? ਉਹ ਕਹਿੰਦੇ ਆ, ਮੋਮਨ ਸਾਨੂੰ ਡਰ ਦਿੰਦੇ ਦੋਜ਼ਖਾਂ ਦੀ ਅੱਗ ਦੇ, ਉਹ ਤੁਸੀਂ ਕਿਹੜਾ ਰੱਬ ਦੇ ਭਤੀਜੇ ਲੱਗਦੇ? ਸਿੱਖਾਂ ਨਾਲ ਵੈਰ ਮੋਮਨਾਂ ਸੇ ਜੋੜ ਨਹੀਂ, ਅਮਲਾਂ ਦੀ ਲੋੜ ਝਗੜਿਆਂ ਦੀ ਲੋੜ ਨਹੀਂ। ਜ਼ੋਰ ਸੇ ਬੇਸ਼ੱਕ ਦੀਨ ਬਦਲਾ ਦੇ ਤੂੰ, ਆਹ ਲਿਖਿਆ ਹੋਇਆ ਕੁਰਾਨ ਚ ਵਿਖਾ ਦੇ ਤੂੰ। ਐਵੇਂ ਬੇਗੁਨਾਹ ਦੀ ਰਤ ਨੂੰ ਨਿਚੋੜ ਨਹੀਂ, ਅਮਲਾਂ ਦੀ ਲੋੜ ਝਗੜਿਆਂ ਦੀ ਲੋੜ ਨਹੀਂ। ਉਹ ਸਾਡੇ ਬੇੜੀ ਠੱਗੀਆਂ ਗੰਗੂ ਨੂੰ ਮਾਫ ਹੈ, ਰੱਬ ਤੇਰੇ ਨਿਆਵਾਂ ਦੇ ਬਰਖਲਾਫ ਹੈ। ਕਿਸ਼ਤੀ ਜ਼ੁਲਮ ਦੀ ਚੜ੍ਹੂਗੀ ਤੋੜ ਨਹੀਂ, ਅਮਲਾਂ ਦੀ ਲੋੜ ਝਗੜਿਆਂ ਦੀ ਲੋੜ ਨਹੀਂ। ਤੇ ਬਾਬੂ ਜੀ ਉਹ ਗੰਦੀ ਮੰਦੀ ਥਾਂ ਤੇ ਵਰ੍ਹਦਾ, ਉਹ ਤੁਸੀਂ ਆਪਦਾ ਬਣਾ ਕੇ ਬਹਿ ਗਏ ਘਰ ਦਾ। ਸੂਬਿਆ, ਤੇਰੇ ਪਾਸ ਸਾਡੀਆਂ ਗੱਲਾਂ ਦਾ ਮੋੜ ਨਹੀਂ, ਅਮਲਾਂ ਦੀ ਲੋੜ ਝਗੜਿਆਂ ਦੀ ਲੋੜ ਨਹੀਂ। ਆਓ ਗੁਰਮੁਖ ਪਿਆਰੋ, ਅਗਲੀ ਕਵਿਤਾ ਵਿੱਚ ਫੇਰ ਸੂਬਾ ਸਰਹੰਦ ਚੋਜੀ ਪਾਤਸ਼ਾਹ ਦੇ ਛੋਟੇ ਦੁਲਾਰਿਆਂ ਦੇ ਉੱਤਰ ਪ੍ਰਸ਼ਨ ਹੁੰਦੇ ਆ, ਤਵੱਜੋ ਨਾਲ ਸਰਵਣ ਕਰਨਾ।
ਹੋਇਆ ਖਫੇ ਵਜੀਦ ਖਾਂ ਕਰਦਾ ਬਹੁਤ ਤੜਾਟ।
ਕਲਮਾ ਪੜਨ ਨਦਾਨ ਨਾ ਰਹੇ ਬਥੇਰਾ ਡਾਟ।
ਉਹ ਜ਼ਾਲਮ ਸੂਬਾ ਡਰ ਜੇ ਲੱਗਦੇ, ਜੇਰੇ ਅਟਕਣ ਨੂੰ ਨਾ ਵਗਦੇ, ਨੈਣੋਂ ਚੜਨ ਗਿਆਰੇ ਅੱਗ ਦੇ ਮਾਰੇ ਸੇਕ ਸਰੀਰਾਂ ਤੋਂ, ਦੂਰੋਂ ਖਿੱਚ ਕੇ ਹਿੱਕ ਵਿੱਚ ਮਾਰੇ ਤੇਜ ਤਰਾਨੇ ਤੀਰਾਂ ਤੋਂ।
ਦਿਲ ਤੋਂ ਚੱਕਦੇ ਦਿਲ ਦੇ ਧੜਕੇ ਬਿਜਲੀ ਵਾਂਗ ਸਜਾਦੇ ਕਰਕੇ, ਬੋਲੀ ਜਾਣ ਜਕਾਰੇ ਲੜਕੇ ਕੁੰਵਰ ਜਵਾਨੋਂ ਥਰਕੇ ਨਾ। ਗੁਰ ਦਾ ਪੰਥ ਪਿਆਰਾ ਤੀਜਾ ਦੀਨ ਕਬੂਲਣ ਢਰਕੇ ਨਾ।
ਛੱਡ ਕੇ ਰੱਬ ਨੂੰ ਪੱਥਰ ਪੂਜੇ, ਮੋਮਨ ਜੜੋਂ ਅਖੇੜਨ ਬੂਝੇ, ਦਸਦੇ ਸ਼ਰਾ ਮੁਹੰਮਦੀ ਦੂਜੇ, ਗੋਲਣ ਗੱਲ ਨੂੰ ਰੂਹੋਂ ਨਾ। ਬੈਠੇ ਤੁਰਕ ਬਥੇਰਾ ਤਾੜਨ ਕਲਮਾ ਬੋਲਣ ਮੂੰਹੋਂ ਨਾ। ਸੁਣ
ਸੁਣਦਾ ਫਰਜ਼ ਬਤਾਵੇ ਕਾਜੀ, ਦੋਵੇਂ ਬਣਦੇ ਨਹੀਂ ਪਰਾਜੀ। ਪੜ ਕੇ ਸ਼ਬਦ ਸਾਜ ਨਾਲ ਰਾਜੀ ਰਾਜੀ ਸਜਦਾ ਕਰਕੇ ਨਾ। ਗੁਰ ਦਾ ਪੰਥ ਪਿਆਰਾ ਤੀਜਾ ਦੀਨ ਕਬੂਲਣ ਢਰਕੇ ਨਾ।
ਬੰਦੇ ਬਿਨਾਂ ਨਵਾਜੋਂ ਦੂਰੇ, ਦਸਦੇ ਮਸਜਿਦ ਵਿੱਚ ਹਜੂਰੇ, ਰੋਜੇ 30 ਦਿਨਾਂ ਵਿੱਚ ਪੂਰੇ ਦਿਨ ਨੂੰ ਭੋਜਨ ਚਖਣਾ ਨਾ। ਸਾਫ ਜਵਾਬ ਸੁਣਾਤਾ ਹਮਨੇ ਇੱਕ ਪੀ ਰੱਖਣਾ ਨਾ।
ਪੰਜੇ ਵਕਤ ਸੁਣਾ ਲੋ ਬਾਂਗਾ, ਸੁਣ ਕੇ ਜਾਣ ਦਲਾਰੇ ਗਾਂਗਾ। ਸੱਚੇ ਸਾਬ ਮਿਲਣ ਦੀਆਂ ਤਾਂਗਾਂ, ਨਾਮ ਭੁਲਾਉਣੇ ਹਰ ਕੇ ਨਾ। ਗੁਰ ਦਾ ਪੰਥ ਪਿਆਰਾ ਤੀਜਾ ਦੀਨ ਕਬੂਲਣ ਢਰਕੇ ਨਾ।
ਕੱਢ ਦਿਓ ਨੱਕ ਦੇ ਨਾਲ ਲਕੀਰਾਂ, ਪੋਥੀ ਕਰ ਦਿਓ ਲੀਰਾਂ ਲੀਰਾਂ, ਪੜੋ ਕੁਰਾਨ ਸਣੇ ਤਕਬੀਰਾਂ, ਦੇ ਦਿਓ ਜ਼ੋਰ ਹਦੀਸਾਂ ਤੇ, ਕਿਸ ਕਮੀ ਅਬਲਾ ਬਾਝੋਂ ਪੰਡ ਬਨ ਧਰ ਲੋ ਸੀਸਾਂ ਤੇ। ਕੱਢ ਕੇ
ਕੱਢ ਕੇ ਰੱਖਿਆ ਤਲੀ ਤੇ ਜਾਨਾਂ, ਲਾਉਣੇ ਨਹੀਂ ਕਸ਼ਹਿਰੇ ਖਾਨਾ। ਕੰਗੇ ਕੇਸ ਕੜੇ ਕਿਰਪਾਨਾਂ, ਲਾਉਣੇ ਈਨਾ ਭਰ ਕੇ ਨਾ। ਗੁਰ ਦਾ ਪੰਥ ਪਿਆਰਾ ਤੀਜਾ ਦੀਨ ਕਬੂਲਣ ਢਰਕੇ ਨਾ।
ਐਸਾ ਸਬਕ ਪਿਤਾ ਨੇ ਦੱਸਿਆ, ਸਤਿਗੁਰ ਆਣ ਦਿਲਾਂ ਵਿੱਚ ਵਸਿਆ, ਉਹਦੀਆਂ ਕਣੀਆਂ ਵਾਂਗੂ ਤਸਿਆ ਵੇ ਤੇ ਵਿੱਚ ਰੌਂਗਿਆ ਰੋਮਾਂ ਦੇ, ਐਵੇਂ ਵੇਲ ਧਰਮ ਦੀ ਸਿੰਜਦੇ ਜੋ ਲਓ ਸੱਚੀਆਂ ਕੌਮਾਂ ਦੇ।
ਤੂੰ ਲੱਗ ਜ਼ੁਲਮਾਂ ਉੱਪਰ ਕਸਲੇ, ਪਰ ਨਾ ਵਿਗੜਨ ਗੁਰ ਕੇ ਅਸਲੇ। ਭਾਵੇਂ ਕਰੋ ਕਰੋੜਾਂ ਮਸਲੇ, ਸੰਗੇ ਕਿ ਉਂਗਲ ਸਰਕੇ ਨਾ। ਗੁਰ ਦਾ ਪੰਥ ਪਿਆਰਾ ਤੀਜਾ ਦੀਨ ਕਬੂਲਣ ਢਰਕੇ ਨਾ।
ਜਿਹੜੇ ਦੇਣ ਵਿਆਜੂ ਕਰਜੇ, ਦਫ਼ਤਰ ਨਾਲ ਗੁਨਾਹਾਂ ਭਰਜੇ, ਅੱਗੇ ਹੋਣ ਬੁਰੇ ਜੇ ਦਰਜੇ ਹੈ ਅਧਿਕਾਰੀ ਨਰਕਾਂ ਦੇ, ਚੋਰ ਚੁਗਲ ਨੂੰ ਡਰ ਹੈ ਤੇ ਕਮ ਦਿਲ ਦਿਆਂ ਫਰਕਾਂ ਦੇ।
ਸਾਨੂੰ ਅੱਗ ਦੀਆਂ ਬਾਲਣ ਪਾਹੀ, ਮੋਮਨ ਰਜਬ ਅਲੀ ਖਾਨ ਗੁਨਾਹੀ। ਪੈਂਦੇ ਅਮਲਾ ਬਾਝੋਂ ਨਾਹੀ, ਕਬਰਾਂ
ਕਬਰਾਂ ਵਿੱਚ ਵੀ ਮਰ ਕੇ ਨਾ। ਗੁਰ ਦਾ
ਪੰਥ ਪਿਆਰਾ, ਤੀਜਾ ਦੀਨ ਕਬੂਲਣ ਡਰ ਕੇ ਨਾ।
ਸੂਬਿਆ, ਇਹ ਗੱਲ ਤਾਂ ਦਿਲ ਚੋਂ ਕੱਢ ਦੇ, ਮੁਸਲਮਾਨ ਅਸੀਂ ਬਣਨਾ ਨਹੀਂ ਤੇ ਤੂੰ ਸਾਨੂੰ ਛੱਡਣਾ ਨਹੀਂ। ਰੋਜ਼ ਕਾਹਨੂੰ ਇਹ ਤਰੀਕਾਂ ਪਾਈ ਜਾਣਾ, ਸਾਡਾ ਫੈਸਲਾ ਕਰ ਦੇ ਜਿਹੜਾ ਕਰਨਾ ਹੈ। ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਧੰਨ ਬਾਜਾਂ ਵਾਲਾ ਪਾਤਸ਼ਾਹ, ਧੰਨ ਉਹਨਾਂ ਦੀ ਸੰਤਾਨ, ਛੋਟੇ ਛੋਟੇ ਲਾਲ, 7 ਸਾਲ ਤੇ 9 ਸਾਲ ਦੇ ਬੱਚਿਆਂ ਨੂੰ ਮਿੱਠੀ ਕੋਈ ਚੀਜ਼ ਦੇ ਕੇ ਕੋਈ ਵੀ ਚੀਜ਼ ਖਾਈ ਜਾ ਸਕਦੀ ਹੈ, ਪਰ ਤੁਹਾਡਾ ਇਤਿਹਾਸ, ਤੁਹਾਡੀ ਤਾਰੀਖ ਸੰਸਾਰ ਦੇ ਇਤਿਹਾਸ ਨਾਲੋਂ ਵੱਖਰੀ ਹੈ। ਐਵੇਂ ਨਹੀਂ ਸੰਸਾਰ ਬਾਜਾਂ ਵਾਲੇ ਪਾਤਸ਼ਾਹ ਨੂੰ ਪੂਜਦਾ, ਉਹਨਾਂ ਦੀ ਕੋਈ ਦੇਣ ਹੈ, ਉਹਨਾਂ ਦੀ ਕੋਈ ਵਿਲੱਖਣਤਾ ਹੈ, ਉਹਨਾਂ ਦੀ ਬਹਾਦਰੀ ਹੈ। ਜਦ ਇੰਨੀ ਗੱਲ ਹੋਈ, ਸੂਬੇ ਨੂੰ ਪਤਾ ਲੱਗ ਗਿਆ ਇਹਨਾਂ ਨੇ ਮੰਨਣਾ ਨਹੀਂ। ਸੂਬਾ ਕਲਮ ਮੂੰਹ 'ਚ ਲੈ ਕੇ ਸੋਚਣ ਲੱਗਾ ਤੇ ਦੂਸਰੇ ਪਾਸੇ ਹੋਇਆ ਕਿ ਗੰਗਾ ਰਾਮ ਜ਼ਾਲਮ ਨੂੰ ਪਤਾ ਲੱਗਿਆ, ਇਉਂ ਜਾਪਦਾ ਜਿਵੇਂ ਸੂਬੇ ਦੇ ਮਨ 'ਚ ਨਰਮੀ ਆਈ ਹੁੰਦੀ ਹੈ। ਜੇ ਇਹਨੇ ਬਾਜਾਂ ਵਾਲੇ ਪਾਤਸ਼ਾਹ ਦੇ ਲਾਲਾਂ ਨੂੰ ਛੱਡ ਦਿੱਤਾ ਤੇ ਇਹ ਆਪਣੇ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲ ਗਏ ਤੇ ਬਾਜਾਂ ਵਾਲੇ ਪਾਤਸ਼ਾਹ ਨੂੰ ਮੇਰੀ ਕਾਲੀ ਕਰਤੂਤ ਦੱਸਤੀ, ਤੇ ਜਿਵੇਂ ਉਹਨਾਂ ਨੇ ਮਸੰਦਾਂ ਨੂੰ ਅਨੰਦਪੁਰ ਦੇ ਵਿੱਚ ਤੇਲ ਦੇ ਵਿੱਚ ਤਲਿਆ ਸੀ, ਫਿਰ ਮੇਰੀ ਤਾਂ ਸੰਤਾਨ ਨੂੰ ਸੱਚੇ ਪਾਤਸ਼ਾਹ ਤੇਲ 'ਚ ਤਲਣਗੇ। ਸੂਬਾ ਉੱਠ, ਦੂਸਰਾ ਗੰਗਾ ਰਾਮ ਉੱਠ ਖੜਿਆ, ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਤਾਂ ਭਰੋਸਾ ਦਿਵਾਇਆ ਸੀ ਜਾਨੀ ਮਾਨੀ ਖਾਂ ਨੇ ਕਿ ਅਸੀਂ ਤੈਨੂੰ ਬੜਾ ਇਨਾਮ ਦਵਾਵਾਂਗੇ, ਪਰ ਗੱਲ ਇੱਕ ਦੱਸਦਾ, ਇੱਕ ਪਾਸੇ ਸਾਹਿਬਜ਼ਾਦਿਆਂ ਦੇ ਸਾਹਮਣੇ, ਪਿਆਰੋ ਧਿਆਨ ਦੇਣਾ, ਪਾਪ ਗੁੱਝਾ ਨਹੀਂ ਰਹਿੰਦਾ, ਖੂਹ ਚੋਂ ਵੀ ਨਿਕਲ ਆਉਂਦਾ। ਕਹਿਣ ਲੱਗਾ ਸੂਬੇ ਨੂੰ ਕਿ ਸੂਬਾ ਸਾਹਿਬ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਐ। ਬਾਜਾਂ ਵਾਲੇ ਪਾਤਸ਼ਾਹ ਦੇ ਦਰਬਾਰ 'ਚ ਮੈਂ 20 ਸਾਲ ਰਿਹਾ, ਰੋਜ਼ ਇਹੀ ਮਸ਼ਵਰੇ ਹੁੰਦੇ ਸੀ ਕਿ ਇਸ ਜ਼ੁਲਮੀ ਰਾਜ ਦਾ ਤਖਤਾ ਕਦੋਂ ਪਲਟਾ ਦਿੱਤਾ ਜਾਵੇ। ਤੇਰੇ ਤਖਤ ਦੀਆਂ ਚੂਲਾਂ ਕਮਜ਼ੋਰ ਹੋ ਚੁੱਕੀਆਂ। ਦੂਸਰੀ ਗੱਲ ਹੈ, ਜਿਹੜੇ ਸੱਪਾਂ ਦੇ ਬੱਚੇ ਹੁੰਦੇ ਐ ਉਹ ਮਿੱਤਰ ਨਹੀਂ ਬਣਦੇ, ਭਾਵੇਂ ਚੂਲੀਆਂ ਦੁੱਧ ਪਿਆ ਪਿਆ ਕੇ ਪਾਲੀਏ, ਉਹਨਾਂ ਨੇ ਵੱਡਿਆਂ ਹੋ ਕੇ ਜ਼ਰੂਰ ਕਿਤੇ ਨਾ ਕਿਤੇ ਡੰਗ ਮਾਰ ਦੇਣਾ। ਤੇ ਤੀਸਰੀ ਗੱਲ ਇਹ ਹੈ, ਸਿਆਣਿਆਂ ਦੀ ਕਹਾਵਤ ਹੈ, ਵੈਰੀ ਤੇ ਗਾਹਕ ਨਿੱਤ ਨਿੱਤ ਨਹੀਂ ਮਿਲਦੇ ਹੁੰਦੇ, ਜਿਹੜਾ ਮੌਕਾ ਉੱਕ ਜੇ ਫਿਰ ਉਸ ਨੂੰ ਸਾਰੀ ਜ਼ਿੰਦਗੀ ਪਛਤਾਉਣਾ ਪੈਂਦਾ। ਆਓ ਪਿਆਰੋ ਤਵੱਜੋ ਨਾਲ ਤੱਕਣਾ, ਜ਼ਾਲਮ ਗੰਗਾ ਰਾਮ, ਸ਼ਾਇਦ ਅੱਜ ਦੀ ਉਹ ਪੰਡਤਾਂ ਦੀ ਲੜਕੀ ਇੰਦਰਾ ਗਾਂਧੀ ਉਹਨਾਂ ਦੇ ਹੀ ਕਿਸੇ ਖੂਨ ਚੋਂ ਹੋਵੇ ਜੋ ਸਿੱਖਾਂ ਦਾ ਬਦਲਾ ਲੈ ਲਈ ਹੈ ਸਿੱਖਾਂ ਤੋਂ। ਆਓ ਤਵੱਜੋ ਨਾਲ ਸਰਵਣ ਕਰੋ ਪਿਆਰੋ। ਗੰਗਾ ਰਾਮ ਜ਼ਾਲਮ ਗੁਰੂ ਘਰ ਦਾ ਖਾ ਕੇ ਨੂਣ, ਉਹ ਪੀ ਕੇ ਦੁੱਧ, ਉਹ ਕਾਲਾ ਸੱਪ ਡੰਗ ਮਾਰ ਰਿਹਾ ਤੇ ਮਸ਼ਵਰਾ ਦੇ ਰਿਹਾ, ਸਲਾਹ ਦੇ ਰਿਹਾ ਸੂਬਾ ਸਰਹੰਦ ਨੂੰ ਕਿ ਸਾਹਿਬਜ਼ਾਦਿਆਂ ਨੂੰ ਨਾ ਛੱਡਿਆ ਜਾਵੇ। ਉਹ ਕਹਿ ਰਿਹਾ ਬਈ
ਗੰਗੂ ਖਾਨ ਵਜੀਦ ਨੂੰ ਵਧ ਵਧ ਕਰੇ ਸਲਾਮ।
ਲਿਆ ਤੇ ਪੁੱਤ ਦਸਮੇਸ ਦੇ ਮੈਨੂੰ ਮਿਲੇ ਇਨਾਮ।
ਬਈ ਪਾਵੇ ਟੁੱਟ ਗਏ ਧਰਮ ਦੇ ਚਾਰੇ, ਆ ਗਿਆ ਪੁਰ ਕਾਲ ਜਗਤਾਂ, ਗੰਗੋ ਸਭਾ ਚ ਵਡਿਆਈਆਂ ਮਾਰੇ, ਰਾਤ ਮੈਂ ਚਲਾਈਆਂ ਜਗਤਾਂ।
ਦੁਸ਼ਮਣ ਤੋਂ ਪਕੜ ਕੇ ਲਿਆ ਤੇ ਜਿਨ੍ਹਾਂ ਦੀ ਕਰੋ ਤਲਾਸ਼ ਨੂੰ, ਪੁੱਤ ਗੁਰਾਂ ਦੇ ਹਜ਼ੂਰ ਫੜਾ ਤੇ ਚਾਹੀਦਾ ਨਾਮ ਦਾਸ ਨੂੰ।
ਨਿਤ ਕਰਦੇ ਮਸ਼ਵਰੇ ਹੋ, ਗੋਰਾਂ ਅਖਬਾਰ ਕੱਢਿਆ, ਪਾਪੀ ਰਾਜ ਦੀ ਹਲਾ ਜੜ ਦੇ ਹੋ, ਦੇਸਾਂ ਨੂੰ ਵਿਗਾੜ ਛੱਡਿਆ।
ਮੈਂ ਤਾਂ ਫੇਰ ਦਾ ਕਦੇ ਦਾ ਦਾਤੇ, ਰਾਮ ਨੇ ਪਜਾਤਾ ਆਸ ਨੂੰ, ਪੁੱਤ ਗੁਰਾਂ ਦੇ ਹਜ਼ੂਰ ਫੜਾ ਤੇ ਚਾਹੀਦਾ ਨਾਮ ਦਾਸ ਨੂੰ।
ਤੁਹਾਡੇ ਹਿੱਲੀਆਂ ਤਖਤ ਦੀਆਂ ਚੂਲਾਂ ਅਜੇ ਮਜ਼ਬੂਤ ਕਰ ਲੋ, ਹੁਣ ਤਿੱਖੀਆਂ ਜੰਮਦੀਆਂ ਸੂਲਾਂ, ਜਿਉਂਦੇ ਨਿਉਂਦੇ ਹੇਠ ਧਰ ਲੋ।
ਦੂਰੋਂ ਲਿਆਣ ਕੇ ਤੁਸਾਂ ਦੇ ਵਸ ਪਾਤੇ, ਤੁਸਾਂ ਦੇ ਵਸ ਪਾਤੇ, ਸੁੱਕੇ ਜਾਣ ਦੇਣੇ ਕਾਸ ਨੂੰ, ਪੁੱਤ ਗੁਰਾਂ ਦੇ ਹਜ਼ੂਰ ਫੜਾ ਤੇ ਚਾਹੀਦਾ ਨਾਮ ਦਾਸ ਨੂੰ।
ਉਹ ਬੱਚੇ ਸੱਪਾਂ ਦੇ ਮਿੱਤਰ ਨਹੀਂ ਬਣਦੇ, ਦੁੱਧ ਪੀ ਡੰਗਣ ਮੁਗਲੋ, ਵੱਡੇ ਹੋ ਕੇ ਸੀ ਗੱਜਣ ਵਿੱਚ ਰਣ ਦੇ, ਹੁਣੇ ਛੋਟੇ ਛੋਟੇ ਚੁਣ ਲੋ।
ਮੇਰਾ ਭੁੱਲੋ ਨਾ ਆਸਾਨ ਕੌਣ ਫਾਤੇ, ਮਾਰ ਕੇ ਖਪਾਲੋ ਲਾਸ਼ ਨੂੰ, ਪੁੱਤ ਗੁਰਾਂ ਦੇ ਹਜ਼ੂਰ ਫੜਾ ਤੇ ਚਾਹੀਦਾ ਨਾਮ ਦਾਸ ਨੂੰ।
ਨਿਤ ਵੈਰੀ ਤੇ ਗਾਹਕ ਨਾ ਮਿਲ ਜੇ, ਜਿਹੜਾ ਮੌਕਾ ਉਕ ਜੇ ਚੁਰੂ, ਸਾਰੇ ਕੱਢਣੇ ਪੈਣਗੇ ਕਿੱਲ ਜੇ, ਚਾਰੋਂ ਪੁੱਤ ਪੰਜਵਾਂ ਗੁਰੂ।
ਰੰਗ ਲੱਗ ਜੂ ਸੀਸ ਜੇ ਲਾਤੇ, ਰਾਤਾਂ ਪੀ ਬਜਾ ਲੋ ਪਿਆਸ ਨੂੰ, ਪੁੱਤ ਗੁਰਾਂ ਦੇ ਹਜ਼ੂਰ ਫੜਾ ਤੇ ਚਾਹੀਦਾ ਨਾਮ ਦਾਸ ਨੂੰ।
ਉਹ ਰਜਬ ਅਲੀ ਖਾਂ ਸੂਤ ਨਹੀਂ ਆਉਣੇ, ਪੁੱਠੀਆਂ ਪੜਾਈਆਂ ਪਰਤਾਂ, ਪੇਚ ਜਾਣਾ ਦੇ ਤੁਸਾਂ ਦੇ ਨਾਲੋਂ ਚਾਉਣੇ, ਬੋਲੀ ਜਾਂਦੇ ਕੜ ਕੜ ਤਾਂ।
ਗੰਦ ਪੀਸ ਦੇ ਦਿੱਲੀ ਦੇ ਸ਼ਾਹ ਤੇ,
ਵੱਡ ਵੱਡ ਖਾ ਜੋ ਮਾਸ ਨੂੰ, ਪੁੱਤ ਗੁਰਾਂ ਦੇ ਹਜੂਰ ਫੜਾ ਤੇ
ਚਾਹੀਦਾ ਇਨਾਮ ਦਾਸ ਨੂੰ।
ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਇਤਿਹਾਸ ਦਾ ਸਮੁੰਦਰ ਹੁੰਦੇ ਐ। ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ, ਜ਼ਿਆਦਾ ਕੋਈ ਗੱਲ ਨਹੀਂ ਕੀਤੀ ਬਿਨਾਂ ਲੋੜ ਤੋਂ। ਜਿਸ ਦਿਨ ਦਾ ਪ੍ਰਕਰਨ ਸ਼ੁਰੂ ਕੀਤਾ, ਕਵਿਤਾ ਦੁਆਰਾ ਹੀ ਤੁਹਾਡੇ ਚਰਨ ਝਾੜੀ ਜਾਂਦੇ ਹਾਂ। ਸਮਾਂ ਹੋ ਗਿਆ, ਯਾਦ ਰੱਖਿਓ, ਬਾਜਾਂ ਵਾਲੇ ਪਾਤਸ਼ਾਹ ਤੇ ਛੋਟੇ ਲਾਲ ਸੂਬੇ ਦੇ ਦਰਬਾਰ 'ਚ ਪੇਸ਼ ਹਨ, ਦੂਸਰੀ ਪੇਸ਼ੀ ਹੈ। ਤੇ ਗੰਗਾ ਰਾਮ ਜ਼ਾਲਮ ਨੇ ਬਾਜਾਂ ਵਾਲੇ ਪਾਤਸ਼ਾਹ ਦੇ ਲਾਲਾਂ ਤੇ ਲਾਲਾਂ ਦੇ ਮੂੰਹ ਰੂਬਰੂ ਇਹ ਗੱਲਾਂ ਕਹੀਆਂ ਜੋ ਤੁਹਾਨੂੰ ਕਵਿਤਾ 'ਚ ਕਹਿਤੀਆਂ। ਰੱਜ ਕੇ ਸ਼ਿਕਾਇਤ ਕੀਤੀ ਹੈ, ਇਸ ਗੱਲ ਦੀ ਮੰਗ ਕੀਤੀ ਹੈ ਕਿ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ। ਰਜਬ ਅਲੀ ਖਾਂ ਸੂਤ ਨਹੀਂ ਆਉਣੇ, ਪੁੱਠੀਆਂ ਪੜਾਈਆਂ ਪਾੜ ਤਾਂ, ਪੇਚ ਜਾਣਦੇ ਤੁਸਾਂ ਦੇ ਨਾਲੋਂ ਚੌਣੇ, ਬੋਲੀ ਜਾਂਦੇ ਕਾੜ ਕਾੜ ਤਾਂ। ਦੰਦ ਪੀਸਦੇ ਦਿੱਲੀ ਤੇ ਦਿੱਲੀ ਦੇ ਸ਼ਾਹ ਤੇ, ਮਾਰ ਵੱਢ ਵੱਢ ਖਾ ਜੋ ਮਾਸ ਨੂੰ। ਔਰੰਗਜ਼ੇਬ ਸਮਰਾਟ ਦੇ ਬੜਾ ਖਿਲਾਫ ਆਏ ਪਰਿਵਾਰ। ਸੋ ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਇਸ ਵਿਸ਼ੇ ਨੂੰ ਯਾਦ ਰੱਖਿਓ। ਇਸ ਤੋਂ ਅੱਗੇ ਜਿਹੜੀ ਲੜੀ ਹੈ ਉਹ ਕੱਲ ਦੇ ਦੀਵਾਨ 'ਚ ਪੇਸ਼ ਕਰਾਂਗੇ। ਇੰਨਾ ਕੁਝ ਕਹਿੰਦੇ ਹੋਏ ਸਾਰੇ ਸਤਸੰਗੀਆਂ ਤੋਂ, ਸਾਰੇ ਸਰੋਤਿਆਂ ਤੋਂ, ਮਾਈ ਭਾਈ ਤੋਂ ਖਿਮਾ ਚਾਹਾਂਗੇ। ਜਿਸ ਜਿਸ ਮਾਈ ਭਾਈ ਨੇ ਆਪਣੀ ਨੇਕ ਕਮਾਈ ਚੋਂ ਗੁਰੂ ਇਤਿਹਾਸ ਦੇ ਮਾਣ 'ਚ, ਸਤਿਕਾਰ 'ਚ, ਆਪਣੇ ਦਸਾਂ ਨਵਾਂ ਦੀ ਕਮਾਈ 'ਚੋਂ ਮਾਇਆ ਭੇਜੀ ਹੈ, ਮੈਂ ਤੁਹਾਡਾ ਅਤੀ ਮਸ਼ਕੂਰ ਤੇ ਧੰਨਵਾਦੀ ਹਾਂ। ਸੱਚੇ ਪਾਤਸ਼ਾਹ ਨਾਮ ਦੀ ਦਾਤ ਬਖਸ਼ੇ, ਗੁਰੂ ਚਰਨਾਂ ਨਾਲ ਗੰਢ ਪਵੇ, ਸਭ ਤੋਂ ਅਮੁੱਲੀ ਦਾਤ ਸੱਚੇ ਪਾਤਸ਼ਾਹ ਭਾਈ ਸਾਰੀਆਂ ਸਿੱਖ ਸੰਗਤਾਂ ਨੂੰ ਨਾਮ ਦੀ ਦਾਤ ਬਖਸ਼ਿਸ਼ ਕਰੇ। ਗੁਰੂ ਘਰ ਨਾਲ ਇਸੇ ਤਰ੍ਹਾਂ ਮਾਈ ਭਾਈ ਦਾ ਪ੍ਰੇਮ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।